ਕੀ ਨਾਮ ਹੈ ਤੁਹਾਡਾ ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ ਅੰਗਰੇਜ਼ ਸਿੰਘ ਕੀ ਕੰਮ ਕਰਦੇ ਹੋ ਜੀ ਮੈਂ ਟਰੈਕਟਰ ਸ਼ਾਪ ਦਾ ਕੰਮ ਕਰਦਾ ਜੀ ਅੰਗਰੇਜ਼ ਸਿੰਘ ਕਿਉਂਦਾ ਤੁਹਾਡੇ ਨਾਲ ਠੱਗੀ ਕਿਵੇਂ ਹੋਈ ਮੈਂ ਠੱਗੀ ਸਰ ਜੀ ਇਦਾਂ ਗਏ ਮੈਂ 10 ਦੀ ਸ਼ਾਮ ਨੂੰ ਮੰਨ ਲਓ 7:58 ਤੇ ਮੈਂ ਪੈਸੇ ਕਢਾਉਣ ਗਿਆ ਜੀ ਪੀਟੀਐਮ ਤੋਂ ਡਾਕਟਰ ਜੈਕਿਸ਼ਨ ਦੇ ਸਾਹਮਣੇ ਮੈਂ ਉੱਥੋਂ ਜੀ ਪੈਸੇ ਕਢਾ ਕੇ ਮੇਰਾ ਬੇਟਾ ਨਾਲ ਆ ਅਸੀਂ ਕਢਾ ਕੇ ਜਦੋਂ ਬਾਹਰ ਨਿਕਲਣ ਲੱਗੇ ਆ ਤੇ ਮਾਸ ਉੱਥੇ ਦੋ ਬੰਦੇ ਆ ਗਏ ਨਾਲ ਅੰਦਰ ਹੀ ਆਦਾ 5000 ਰੁਪਏ ਕਢਾ ਕੇ ਬਾਹਰ ਨਿਕਲੇ ਆਏ ਸੀਗੇ ਜਦੋਂ ਅਸੀਂ ਬਾਹਰ ਨਿਕਲਣ ਲੱਗੇ ਆ ਤੇ ਉਦੋਂ ਹੀ ਆ ਕੇ ਉਹ ਮੇਰੇ ਲੜਕੇ ਨੂੰ ਕਹਿੰਦੇ ਤੂੰ ਸਟੇਟਮੈਂਟ ਕਰਵਾ ਲਓ ਤੇ ਮਤਲਬ ਇੰਨੇ ਚੱਕਰ ਦੇ ਵਿੱਚ ਹੀ ਉਹਨਾਂ ਨੇ ਸਾਡਾ ਇੱਕ ਤਾਂ ਏਟੀਐਮ ਬਦਲ ਲਿਆ ਠੀਕ ਹੈ ਜੀ ਏਟੀਐਮ ਸਾਡੇ ਨਾਲ ਬਦਲ ਕੇ ਸਾਨੂੰ ਤਾਂ ਤੜਕੇ ਨੂੰ ਜਾਨੀ ਸਵੇਰ ਨੂੰ ਪਤਾ ਲੱਗਿਆ ਵਾ ਵੀ ਆਪਣੇ ਤੋਂ ਜਾਨੀ ਮਤਲਬ ਪੈਸੇ ਆਪਣੇ ਖਾਤੇ ਦੇ ਵਿੱਚੋਂ 380000 ਰੁਪਏ ਉਹ ਬੰਦੇ ਨੇ ਕੱਢ ਲਿਆ ਜੀ ਠੀਕ ਹੈ ਜੀ ਏਟੀਐਮ ਆਪਣਾ ਲੈ ਗਏ ਉਹ ਬਦਲ ਕੇ ਸਾਨੂੰ ਨਹੀਂ ਪਤਾ ਕਿਵੇਂ ਬਣੀ ਸਾਡਾ ਕਹਾਣੀ ਕਿਵੇਂ ਬਦਲਿਆ ਉਹਨਾਂ ਨੇ ਉੱਥੇ ਅੰਦਰ ਆ ਕੇ ਜੀ ਠੀਕਾ ਇਹ ਸਟੇਟਮੈਂਟ ਦੇ ਚੱਕਰ ਦੇ ਵਿੱਚ ਹੀ ਸਾਨੂੰ ਇਹ ਨਹੀਂ ਨਹੀਂ ਪਤਾ ਨੌਲਜ ਸੀਗੀ ਉਹਨਾਂ ਨੇ ਇਹ ਮੰਨ ਲਾ ਠੱਗੀ ਕੀਤੀ ਜੀ ਸਾਡੇ ਨਾਲ ਬਹੁਤ ਜ਼ਿਆਦਾ ਵੱਡੀ ਸਾਡੇ ਨੂੰ ਧੋਕਾ ਹੋਇਆ 4 ਲੱਖ ਰੁਪਈਆ ਸਾਡਾ 380000 ਰੁਪਈਆ ਸਾਡਾ ਉਹਨਾਂ ਨੇ ਕੱਢਿਆ ਜੀ ਰਿਜਵਾਨ ਫੀਲਿੰਗ ਸਟੇਸ਼ਨ ਤੇ ਮੇਰੇ ਕੋਟਲੇ ਨਿਕਲਿਆ ਜੀ ਸੁਭਾ ਐਤਵਾਰ ਨੂੰ ਸੰਡੇ ਨੂੰ 9:30 ਵਜੇ ਪੰਪ ਤੋਂ ਹੀ ਨਿਕਲੇ ਪਏ ਸੀ ਪੰਪ ਤੋਂ ਨਿਕਲੇ ਸਵੈਪ ਕੀਤਾ ਜੀ ਰਿਜਵਾਨ ਫੀਲਿੰਗ ਸਟੇਸ਼ਨ ਤੇ 130000 ਰੁਪਈਆ ਉਹਨਾਂ ਨੇ ਕੱਢਿਆ ਜੀ 1.5 ਲੱਖ ਦੀਆਂ ਦੋ ਐਂਟਰੀਆਂ ਮਾਰੀਆਂ ਤੇ 30000 ਰੁਪਈਆ ਦੀ ਇੱਕ ਆਡੈਂਟਰੀ ਮਾਰੀ ਇਹ ਮਤਲਬ 50000 ਰੁਪਏ ਉਹਨਾਂ ਨੇ ਏਟੀਐਮ ਤੋਂ ਕੱਢੇ ਜੀ ਕਿਹੜੇ ਏਟੀਐਮ ਤੋਂ ਕੱਢਿਆ ਜੀ ਡੀਬੀਸੀ ਬੈਂਕਾ ਡੀਐਸਬੀ ਇਹ ਜੀ ਕੋਈ ਬੈਂਕ ਹੈ ਜੀ ਅਟਲ ਅਟਲ ਦੇ ਨਾਂ ਤੇ ਆਉਂਦਾ ਅਟਲ ਏਟੀਐਮ ਦੇ ਨਾਂ ਤੇ ਆਉਂਦਾ ਹਾਂਜੀ ਉਹ ਵੀ ਮਲੇ ਕੋਟਲੇ ਨਿਕਲਿਆ ਜੀ ਅੱਛਾ ਜਦੋਂ ਤੁਹਾਡੇ ਆ ਏਟੀਐਮ ਬਦਲਿਆ ਗਿਆ ਤੁਹਾਨੂੰ ਉਹਨਾਂ ਨੇ ਕੋਈ ਏਟੀਐਮ ਦਿੱਤਾ ਹਾਂਜੀ ਉਹਨਾਂ ਨੇ ਸਾਨੂੰ ਏਟੀਐਮ ਦਿੱਤਾ ਜੀ ਜਿਹੜਾ ਮਤਲਬ ਸਾਨੂੰ ਆਈਟੀਐਮ ਦੇ ਗਏ ਉਹ ਹਾਲ ਕਰਕੇ ਉਹ ਹੈਗਾ ਜੀ ਯੂਪੀ ਦਾ ਕਿਸੇ ਆ ਮੇਰੇ ਕੋਲੇ ਨਾਂ ਦਾ ਮੈਨੂੰ ਹੁਣ ਚੇਤਾ ਨਹੀਂ ਮੇਰੇ ਕੋਲ ਹੀ ਹੈਗਾ ਏ ਏ ਡੀ ਐਮ ਉਹ ਜੂਪੀ ਦੇ ਬੰਦੇ ਦੇ ਜਿਹੜਾ ਏ ਡੀ ਐਮ ਆ ਆ ਮੇਰੇ ਕੋਲ ਹੈਗਾ ਜੀ ਅੱਛਾ ਬਦਲ ਕੇ ਤੈਨੂੰ ਹੋਰ ਏ ਡੀ ਐਮ ਨਾਲ ਦੇ ਕੇ ਜੀ ਬਦਲ ਕੇ ਉਹ ਸੀ ਚੈੱਕ ਕਰਵਾਇਆ ਸੀਗਾ ਹਾਂ ਉਸੇ ਬੈਂਕ ਵਾਈ ਉਹ ਉਸੇ ਐਚ ਡੀ ਹਾਂ ਤਾਂ ਹੀ ਤਾਂ ਸਾਨੂੰ ਪਤਾ ਨਹੀਂ ਲੱਗੇਗਾ ਹੁਣ ਨਾਲ ਏ ਡੀ ਐਮ ਦੇ ਤਾਂ ਨਾਂ ਲਿਖਿਆ ਹੁੰਦਾ ਇਹਦੇ ਤੇ ਸਾਡਾ ਕੋਈ ਨਾਂ ਨਹੀਂ ਲਿਖਿਆ ਸੀਗਾ ਪਹਿਲਾਂ ਵਾਲੇ ਤੇ ਇਹਦੇ ਤੇ ਵੀ ਨਹੀਂ ਲਿਖਿਆ ਤਾਂ ਸੀ ਬੈਂਕ ਤੋਂ ਚੈੱਕ ਕਰਾਇਆ ਇਹ ਹੈਗਾ ਵਾ ਕਿਸੇ ਨਾਮ ਦੇ ਉਥੇ ਬੈਂਕ ਤੋਂ ਹੀ ਚੈੱਕ ਕਰਵਾਏ ਹੁੰਦਾ ਮੈਨੂੰ ਛੇਤਾ ਨਹੀਂ। ਕਿਦੋਂ ਏਟੀਐਮ ਮਦਰੇ ਸਾਨੂੰ ਬਦਲ ਕੇ ਦੇਗੇ ਉਹ ਸਾਡੇ ਵਾਲਾ ਲੈ ਗਏ। ਅੱਛਾ ਇਹ ਬੈਂਕ ਵਾਲਿਆਂ ਨੇ ਦੱਸਿਆ ਕਿ ਕਿੱਥੋਂ ਦਾ ਏਟੀਐਮ ਇਹ ਯੂਪੀ ਦੇ ਨਾਮ ਤੇ ਆ ਜੀ ਕਿਸੇ ਨੇ ਹਾਂ ਜੀ। ਇਹ ਅਕਾਊਂਟ ਨੰਬਰ ਪਤਾ ਲੱਗਾ ਦਾ? ਇਹਦਾ ਕੋਈ ਪਤਾ ਨਹੀਂ ਲੱਗਾ ਇਹ ਬਲੌਕ ਹੋਇਆ ਜੀ ਕਾਰਡ। ਉਸ ਤੋਂ ਬਾਅਦ ਤੁਸੀਂ ਕਿੱਥੇ ਸ਼ਿਕਾਇਤ ਕੀਤੀ ਹੋਣਾ? ਅਸੀਂ ਸਾਈਬਰ ਦੇ ਵਿੱਚ ਜੀ ਮੰਨ ਲਾ 11 ਤਰੀਕ ਨੂੰ ਅਸੀਂ 11 ਗਾ ਮੰਨ ਲਾ ਸਾਨੂੰ ਜਦੋਂ ਪਤਾ ਲੱਗਦਾ ਤਾਂ 10:30 ਵਜੇ ਗਏ ਉਸ ਦਿਨ ਸੰਡੇ ਸੀਗਾ ਸਾਡੀ ਰਿਪੋਰਟ ਜਣੀ ਕਿ ਸੋਮਵਾਰ ਨੂੰ ਲਿਖੀ ਗਈ ਹੈ ਜੀ 12 ਨੂੰ 12 ਨੂੰ ਅਸੀਂ ਹਰਨਾਰ ਸਿੰਘ ਤੇ ਜਿਹੜਾ ਹੈਗਾ ਮੁੰਡਾ ਉੱਥੇ ਉਹਨਾਂ ਕੋਲੇ ਨੋਟ ਕਰਵਾਈਆ ਫਿਰ ਜਾ ਕੇ ਅਸੀਂ ਜਾ ਕੇ ਮੇਰੇ ਕੋਟਲੇ ਫਿਰ ਜਾ ਕੇ ਅਸੀਂ ਪੰਪ ਆਪ ਭਾਲ ਕੇ ਉਸ ਨੂੰ ਦੱਸਾ ਵਾਰ ਜਵਾਨ ਫਿਲਿੰਗ ਸਟੇਸ਼ਨ ਪਹਿਲਾਂ ਆਵ ਗਏ ਫਿਰ ਅਸੀਂ ਦੋ